ਇਹਦੇ ਨਾਲ ਆਪਾਂ ਇੱਕ ਇਹਦੀ ਪੌੜੀ ਲਾਉਣੀ ਹੈ ਇਹਦੇ ਆਪਾਂ ਪੌੜੀ ਤੇ ਸਾਈਡ ਤੇ ਲਾ ਕੇ ਇੱਕ ਮੂਹਰੇ ਲਾ ਦਈਏ, ਕੰਧ ਤੋਂ ਚੱਕਦੀ ਆ ਚਾਰ ਕੁ ਡੰਡਿਆਂ ਵਾਲੀ।
ਹਾਂਜੀ, ਅੱਜ ਅਸੀਂ ਪਿੰਡ ਪੱਕਾ ਕਲਾਂ ਤੇ ਅੱਜ ਤੁਹਾਨੂੰ ਵਰਕਸ਼ਾਪ ਤੇ ਲੈ ਕੇ ਚੱਲਦੇ ਆ।
ਮੰਨ ਲਾ ਵੀ ਇੰਚ ਦੇ ਨਾਲ ਦੀ ਆਪਾਂ ਦੇ ਦਈਏ ਇੱਕ ਡਿਜ਼ਾਈਨਿੰਗ ਵਧੀਆ ਹੋਊਗਾ ਨਾ ਤਿੰਨ ਮੂਹਰੋਂ
ਇਹ ਹੈ Devgan agri ਵਰਕਸ।
ਮੂਹਰੋਂ ਇਸ ਤਰ੍ਹਾਂ।
ਇੱਥੇ ਹਰ ਤਰ੍ਹਾਂ ਦੇ ਸੰਦ ਤੇ ਗਰਿੱਲਾਂ ਵੀ ਤਿਆਰ ਕੀਤੀਆਂ ਜਾਂਦੀਆਂ
ਰਾਜੂ ਵਿੱਕੀ, ਇੱਥੋਂ ਪੌੜੀ ਕਾਇ ਲਾਉਣੀ ਆ ਕੋਠੇ ਚੜਨ ਵਾਸਤੇ।
ਤੇ ਮਿਸਤਰੀ ਸਾਹਿਬ ਵੀ ਖੜੇ ਨੇ ਤੇ ਇੱਧਰ ਨਾਲ ਇਲੈਕਟ੍ਰੀਸ਼ਨ ਸ਼ਾਪ ਵੀ ਹੈਗੀ ਆ ਤੇ ਯਾਨੀ ਕਿ ਇਲੈਕਟ੍ਰੀਕਲ ਸਪੇਅਰ ਪਾਰਟ ਦੀ ਦੁਕਾਨ ਇੱਧਰ ਹੈ ਤੇ ਇੱਥੇ ਹੈ ਇਹ ਐਗਰੀ ਵਰਕਸ। ਇੱਥੇ ਹੁਣ ਇਹ ਬੈੱਡ ਲਾ ਰਹੇ ਆ ਟਰਾਲੀ ਦੇ ਤੇ ਸਾਰੇ ਸਰ ਹਰ ਪ੍ਰਕਾਰ ਦੇ ਸੰਦ ਵੀ ਤਿਆਰ ਕੀਤੇ ਜਾਂਦੇ ਆ ਤੇ ਗਰਿੱਲਾਂ ਵਗੈਰਾ ਵੀ ਇੱਥੇ ਤਿਆਰ ਕੀਤੀਆਂ ਜਾਂਦੀਆਂ। ਤੇ ਆਹ ਤੁਹਾਨੂੰ ਲੈ ਚੱਲਦੇ ਹਾਂ ਆਪਾਂ। ਹਾਂਜੀ, ਤੁਹਾਨੂੰ ਇਹ ਮਿਲਾਉਂਦੇ ਆ ਜਗਜੀਤ ਸਿੰਘ ਨਾਲ। ਹਾਂਜੀ, ਕੀ ਹਾਲ ਹੈ ਜਗਦੀਪ ਜੀ? ਹੋਰ ਠੀਕ ਹੈ ਜੀ?
ਕੀ ਹਾਲ ਹੈ ਜੀ ਬਾਈ ਜੀ? ਠੀਕ ਠਾਕ ਹੋ?
ਤੇ ਆਪਾਂ ਇਹ ਆਪਣੇ ਇੱਧਰ ਆ ਗਏ ਰਾਜਵਿੰਦਰ ਸਿੰਘ ਜੀ। ਕੀ ਹਾਲ ਹੈ ਜੀ?
ਵਧੀਆ ਵਧੀਆ ਵਧੀਆ, ਹੋਰ ਠੀਕ ਹੈ?
ਹਾਂ, ਵਧੀਆ ਜੀ, ਵਧੀਆ। ਇੱਕ ਕਾਰੀਗਰ ਹੋਰ ਹੈ ਵਿੱਕੀ ਜੀ, ਕੀ ਹਾਲ ਹੈ?
ਠੀਕ ਹੈ ਜੀ।
ਇਹ ਦੇਖੋ, ਇਹ ਗਰਿੱਲਾਂ ਬਣਾਉਣ ਦੀ ਮਸ਼ੀਨ ਪਈ ਆ ਤੇ ਇੱਥੇ ਤੁਹਾਨੂੰ ਇਸ ਤਰ੍ਹਾਂ ਦੇ ਵੈਲਡਰ ਤੇ ਤੁਹਾਨੂੰ ਹੋਰ ਸਾਰੀ ਵਿਊ ਕਰਾਉਣੇ ਆ। ਇਹ ਆਪਣੀ ਹਾਈਡ੍ਰੋਕਲ ਪ੍ਰੈਸ, ਇਹ ਖਰਾਦ ਦੀ ਮਸ਼ੀਨ ਦੇਖ ਸਕਦੇ ਹੋ ਤੁਸੀਂ। ਤੇ ਇੱਥੇ ਗੇਟ ਵਗੈਰਾ ਵੀ ਤਿਆਰ ਕੀਤੇ ਜਾਂਦੇ ਨੇ ਤੇ ਗਰਿੱਲਾਂ ਜਿਹੜੀਆਂ ਘਰਾਂ 'ਚ ਪੈਂਦੀਆਂ। ਇਹ ਦੇਖ ਸਕਦੇ ਹੋ ਤੁਸੀਂ।
ਇਹ ਟਰਾਲੀ ਦਾ ਬੈੱਡ ਲੱਗ ਰਿਹਾ, ਕਿਉਂਕਿ ਝੋਨੇ ਦਾ ਸੀ ਸੀਜ਼ਨ ਆ ਗਿਆ, ਪੱਲੀ ਵਗੈਰਾ ਦਿੱਕਤ ਹੋ ਜਾਂਦੀ ਹੈ ਕਈ ਵਾਰੀ, ਤਾਂ ਕਰਕੇ ਬਹੁਤ ਵਧੀਆ ਮੈਨੂੰ ਇਹ ਬੈੱਡ ਲੱਗਿਆ। ਅਤੇ ਕਾਬਲੇ ਲਾ ਕੇ ਇਹਨਾਂ ਨੇ ਖੁੱਲ੍ਹਦਾ ਵੀ ਕੀਤਾ ਵੀ ਕਈ ਵਾਰ ਕੀ ਹੁੰਦਾ ਨਾ ਵੀ। ਹਾਂਜੀ, ਚੁਗਾਠਾਂ ਵਾਲੀ ਮਸ਼ੀਨ ਹੈ। ਚਲੋ ਤੁਹਾਨੂੰ ਬਾਈ ਕੋਲੇ ਲੈ ਹੀ ਚੱਲਦੇ ਹਾਂ। ਹਾਂਜੀ ਜਗਦੀਪ ਜੀ, ਇਹ ਆਪਣੇ ਜਿਹੜੀਆਂ ਤੁਸੀਂ ਚੁਗਾਠਾਂ ਅਤੇ ਏ ਟੂ ਜ਼ੈਡ ਹੀ ਸਾਰਾ ਸਮਾਨ ਤਿਆਰ ਕਰ ਦਿੰਦੇ ਹੋ?
ਹਾਂਜੀ ਵੀਰ ਜੀ, ਆਪਾਂ ਚੁਗਾਠਾਂ ਵੀ ਬਣਾਉਣੇ ਆ, ਗੇਟ, ਗਰਿੱਲਾਂ, ਸਟੀਲ ਦੀ ਰੇਲਿੰਗ ਹੋ ਗਈ, ਅਤੇ ਇਹਦੇ ਨਾਲ ਨਾਲ ਆਪਾਂ ਖਰਾਦ ਦਾ ਕੰਮ ਵੀ ਕਰਦੇ ਹਾਂ।
ਠੀਕ ਹੈ ਜੀ।
ਮੰਨ ਲਓ ਮਕੈਨੀਕਲ ਦਾ ਕੰਮ ਆ ਗਿਆ, ਅਤੇ ਮੰਨ ਲਓ ਵੀ ਨਵੇਂ ਸੰਦ ਵੱਡੇ ਵੀ ਤਿਆਰ ਕਰ ਦਿੰਦੇ ਹਾਂ, ਔਡਰ 'ਤੇ ਤਿਆਰ ਕਰਦੇ ਹਾਂ ਬਾਈ ਜੀ।
ਹਾਂ ਹਾਂ, ਮਸ਼ੀਨ ਵੀ।
ਆਪਾਂ ਟਰਾਲੀਆਂ ਵੀ ਕਰ ਦਿੰਦੇ ਹਾਂ, ਜਿਵੇਂ ਕਿ ਕਲਟੀਵੇਟਰ ਹੋ ਗਏ, ਹੋਰ ਅੱਜ ਕੱਲ੍ਹ ਜਿੰਦਰੀਆਂ ਚੱਲਦੀਆਂ ਜੀ, ਜਿਹੜੀਆਂ ਤਵਿਆਂ ਵਾਲੀਆਂ ਜਿੰਦਰੀਆਂ, ਉਹ ਵੀ ਤਿਆਰ ਕਰ ਦਿੰਦੇ ਹਾਂ।
ਠੀਕ ਹੈ ਜੀ। ਠੀਕ ਹੈ ਜੀ।
ਅਤੇ ਬਾਕੀ ਆਪਾਂ ਜਿਹੜਾ ਵੀ ਕੋਈ ਕੰਮ ਕਰਦੇ ਹਾਂ ਜੀ, ਕਰਦੇ ਔਡਰ 'ਤੇ ਹੀ ਆਪਾਂ। ਮੰਨ ਲਓ ਵੀ ਆਪਣੇ ਕੋਲੇ।
ਠੀਕ ਹੈ ਜੀ। ਇੱਕ ਬਾਈ ਜੀ ਮੈਂ ਰੋਕਣਾ ਚਾਹੂੰਗਾ, ਅਤੇ ਜਿਹੜਾ ਇਹ ਚੁਗਾਠਾਂ ਦਾ ਤੁਸੀਂ ਕਿਹਾ ਸੀ, ਅਤੇ ਇਹ ਚੁਗਾਠਾਂ 'ਤੇ ਤੁਸੀਂ ਕਿਹੜੀ ਚਾਦਰ, ਕਿੰਨੇ ਗੇਜ ਦੀ ਲਾਉਂਦੇ ਹੋ ਚਾਦਰ?
ਇਹ ਪਤਾ ਕੀ ਹੈ ਵੀਰ ਜੀ, ਅਸੀਂ ਕਰਦੇ ਹਾਂ ਚੁਗਾਠਾਂ ਦਾ ਕੰਮ ਜਿਹੜਾ, ਇਹ ਗਾਹਕ ਦੇ ਅਕੋਰਡਿੰਗ, ਜਿਹੜਾ ਗਾਹਕ ਕਹਿੰਦਾ ਜਿੰਨੇ ਕੁ ਮੰਨ ਲਓ ਵੀ ਡਿਮਾਂਡ ਕਰਦਾ ਗਾ, ਉਹ ਅਸੀਂ ਚਾਦਰ ਲਾਉਣੇ ਆ।
ਵੀ ਜਿਹੜੀ ਡਿਮਾਂਡ ਡਿਮਾਂਡ ਕਰਦਾ। ਨਹੀਂ ਉਹ।
ਜਿਵੇਂ ਟਾਟਾ ਦੀ ਚਾਦਰ ਲਾਉਣੇ ਆ, ਜਿੰਦਲ ਕੰਪਨੀ ਚਾਦਰ ਲਾਉਣੇ ਆ, ਕਾਮਧੇਨੂ ਕੰਪਨੀ ਚਾਦਰ ਲਾਉਣੇ ਆ।
ਠੀਕ ਹੈ ਜੀ। ਠੀਕ ਹੈ ਜੀ।
ਹਾਂ, ਵਧੀਆ।
ਅਤੇ ਇਹ ਆਪਣੀ ਮੰਨ ਲਓ ਜਿਵੇਂ ਟਾਟਾ ਦੀ ਚਾਦਰ, ਇਹ ਕਿੰਨੇ ਗੇਜ ਦੀ ਆਪਾਂ ਲਾਉਂਦੇ ਹਾਂ?
ਟਾਟਾ ਕੰਪਨੀ ਚਾਦਰ ਵੀਰ ਜੀ ਆਪਾਂ ਅਠਾਰਾਂ ਗੇਜ ਦੀ ਲਾਉਣੇ ਆ।
ਅਤੇ ਇਹ ਕੀ ਸਕੁਏਅਰ ਫੁੱਟ ਪੈ ਜਾਂਦਾ ਜੇ ਆਪਾਂ ਵੀ ਮੰਨ ਲਓ ਜਿਵੇਂ ਐਸਟੀਮੇਟ, ਜਿਵੇਂ ਗੇਟ ਤਿੰਨ ਫੁੱਟ ਚੌੜਾਈ ਅਤੇ ਉਚਾਈ ਸੱਤ ਫੁੱਟ ਹੁੰਦੀ ਸ਼ਾਇਦ।
ਹਾਂਜੀ, ਇਹਦਾ ਮੰਨ ਲਓ ਵੀ ਸਕੁਏਅਰ ਫੁੱਟ ਦੇ ਹਿਸਾਬ ਨਾਲ ਹੁੰਦਾ ਜੀ। ਜੇ ਬੰਦਾ ਤੁਲਮੀ ਬਣਾਵੇ ਤਾਂ ਆਪਾਂ ਤੁਲ ਕੇ ਵੀ ਬਣਾ ਦਿੰਦੇ ਹਾਂ। ਨਹੀਂ ਮੰਨ ਲਓ ਵੀ ਪਚਾ ਨੱਬੇ ਕੁ ਪਚਾਸੀ ਕੁ ਰੁਪਈਏ ਫੁੱਟ ਅਸੀਂ ਬਣਾ ਦਿੰਦੇ ਹਾਂ ਵੀਰੇ। ਮੰਨ ਲਓ ਚੁਗਾਠ ਜਿਵੇਂ ਮੰਨ ਲਓ ਵੀ ਸੱਤ ਚਾਰ ਦੀ ਚੁਗਾਠ ਲੱਗ ਗਏ ਤਾਂ ਸੋਲਾਂ ਸਤਾਰਾਂ ਸੌ ਦੀ ਚੁਗਾਠ ਬਹਿ ਜਾਂਦੀ ਆ।
ਠੀਕ ਹੈ ਜੀ, ਠੀਕ ਹੈ।
ਹਾਂਜੀ, ਅਤੇ ਵਧੀਆ ਕੋਟਡ ਮਾਲ ਆਪਾਂ ਲਾਉਣੇ ਆਗਾ, ਮੰਨ ਲਓ ਵੀ ਸਾਰਾ ਕੋਈ ਜੰਗਾਲ ਜਨੂਲ ਦੀ ਕੋਈ ਸਮੱਸਿਆ ਨਹੀਂ ਆਉਂਦੀ, ਪੂਰਾ ਵਧੀਆ ਮਟੀਰੀਅਲ ਲਾ ਕੇ ਆਪਾਂ ਤਿਆਰ ਕਰਦੇ ਹਾਂ ਵੀਰੇ।
ਜੇ ਹਾਂ, ਜੇ ਵੀ ਮੰਨ ਲਓ ਵੀ ਟਾਟਾ ਦੀ ਚਾਦਰ ਤੋਂ ਥੱਲੇ ਆਪਾਂ ਜਿੰਦਲ ਜਾਂ ਕੋਈ ਇੱਦੋਂ ਵੀ ਕੋਈ ਗੇਜ ਤੋਂ ਥੱਲੇ ਕਰਕੇ, ਫਿਰ ਉਹ ਹੋਰ ਸਸਤਾ ਪੈ ਜੂਗਾ ਜੀ?
ਹਾਂ ਵੀਰੇ, ਪਤਾ ਕੀ ਆ, ਜਿਵੇਂ ਪਹਿਲਾਂ ਕੀ ਸੀ, ਕਦੇ ਜਦੋਂ ਚੁਗਾਠਾਂ ਦਾ ਕੰਮ ਚੱਲਿਆ ਚੱਲਿਆ ਸੀਗਾ, ਉਦੋਂ ਕੀ ਹੁੰਦਾ ਸੀਗਾ ਵੀ ਇਹ ਚੁਗਾਠਾਂ ਹਲਕੀਆਂ ਬਣਾ ਦਿੰਦੇ ਸੀ, ਜਾਂ ਜਿਵੇਂ ਹੁਣ ਮੰਡੀਆਂ 'ਚ ਬੈਠੇ ਨੇ, ਜਿਵੇਂ ਲੋਕਲ ਮਿਸਤਰੀ ਬੈਠੇ ਨੇ, ਟੈਂਪਰੇਲੀ ਮਿਸਤਰੀ, ਉਹ ਹਲਕੀਆਂ ਚੁਗਾਠਾਂ ਬਣਾ ਦਿੰਦੇ ਆ, ਸਸਤੀਆਂ ਬਣਾ ਦਿੰਦੇ ਆ, ਲੋਕਾਂ ਨੂੰ ਗੁੰਮਰਾਹ ਕਰ ਦਿੰਦੇ ਆ। ਉਹ ਬਾਅਦ 'ਚੋਂ ਅਗਲਾ ਲਿਆ ਕੇ ਲਾ ਲੈਂਦਾ, ਬਾਅਦ 'ਚੋਂ ਛੇਤੀ ਗਲ ਜਾਂਦੀਆਂ। ਮੰਨ ਲਓ ਕੋਠੀ 'ਤੇ ਤੁਸੀਂ ਲਾ ਲਓ ਜੀ, ਤੁਸੀਂ ਪੰਜਾਹ ਲੱਖ ਰੁਪਈਆ ਲਾਉਣੇ ਹੋ, ਜੇ ਤੁਸੀਂ ਚੁਗਾਠਾਂ ਤੁਹਾਡੀਆਂ ਦੋ ਲੱਖ ਦੀਆਂ ਬਣਦੀਆਂ, ਜੇ ਤੁਸੀਂ ਹੁਣ ਮੰਡੀਓਂ ਲਿਆਉਂਗੇ, ਤੁਹਾਡਾ ਕੋਈ ਵੀਹ ਤੀਹ ਹਜ਼ਾਰ ਦਾ ਫਾਇਦਾ ਤਾਂ ਉਹਦੇ 'ਚ ਹੋ ਜਾਊਗਾ।
ਠੀਕ ਹੈ ਜੀ। ਠੀਕ ਹੈ ਜੀ, ਠੀਕ ਹੈ।
ਅਗਰ ਤੁਸੀਂ ਫਾਇਦਾ ਨਾ ਗਿਣੋ, ਤੁਹਾਡਾ ਨੁਕਸਾਨ ਉਲਟਾ ਹੁੰਦਾ। ਉਹਦੇ ਨਾਲ ਕੀ ਹੈ, ਕੋਈ ਦਸ ਕੁ ਸਾਲਾਂ ਬਾਅਦ ਹੀ ਉਹ ਚੁਗਾਠ ਖਤਮ ਹੋ ਜਾਂਦੀ ਹੈ। ਜਿਹੜਾ ਤੁਸੀਂ ਪੱਥਰ ਵਗੈਰਾ ਲੇਬਰ ਪੈਂਦੀ ਆ, ਕਿੰਨਾ ਕੁਛ ਹੁੰਦਾ ਗਾ ਜੇ ਉਹ ਦੁਬਾਰੇ ਫਿਰ ਪੱਟਣਾ ਕਰਨਾ ਪੈਂਦਾ, ਇਸ ਕਰਕੇ।
ਯਾਨੀ ਕਿ ਮਨਿਆਦ ਬਹੁਤ ਘੱਟ ਜਾਂਦੀ ਹੈ, ਜਿਵੇਂ ਆਪਾਂ ਸਸਤੀ ਤੁਸੀਂ ਅਠਾਰਾਂ ਗੇਜ ਦੀ ਚਾਦਰ ਕਹੀ ਆ।
ਹਾਂ, ਆਪਾਂ ਅਠਾਰਾਂ ਗੇਜ ਦੀ ਪੂਰੀ ਵਧੀਆ ਕੰਪਨੀ ਦੀ ਚਾਦਰ, ਬਾਕੀ ਆਪਾਂ ਕੂਡਟ ਕਰਕੇ ਦਿੰਦੇ ਹਾਂ।
ਠੀਕ ਹੈ ਜੀ, ਠੀਕ ਹੈ।
ਮਾਲ ਪੂਰਾ ਫਿਨਿਸ਼ਿੰਗ ਨਾਲ ਬਣਾਉਂਦੇ ਹਾਂ, ਪੂਰੀ ਤਸੱਲੀ ਦਾ ਤਸੱਲੀਦਾਰ ਕੰਮ ਕਰਕੇ ਦਿੰਦੇ ਹਾਂ ਆਪਾਂ ਗਾਹਕ ਨੂੰ, ਸੰਤੁਸ਼ਟੀ ਜਿਹਨੂੰ ਕਹਿੰਦੇ ਆ।
ਠੀਕ ਹੈ ਜੀ, ਠੀਕ ਹੈ। ਠੀਕ ਹੈ। ਹਾਂ, ਇਹੀ ਤਾਂ ਗੱਲ ਹੈ ਨਾ, ਉਹ ਕਹਿੰਦੇ ਹੁੰਦੇ ਆ ਵੀ ਜੇ ਜੇ ਚਾਹ 'ਚ ਆਪਾਂ ਜਿੰਨੀ ਖੰਡ ਪਾਵਾਂਗੇ, ਚਾਹ ਉਨੀ ਮਿੱਠੀ ਹੋਊਗੀ ਨਾ। ਇਸ ਤਰ੍ਹਾਂ ਨਾਲ ਇਹ ਚੀਜ਼ਾਂ ਹੋ ਜਾਂਦੀਆਂ ਕਈ ਥੋੜ੍ਹੇ ਘਣੇ ਸੁੰਨਤਾ ਕਰਕੇ ਬੰਦਾ ਅਤੇ ਉਹ ਵੱਡਾ ਹਰਜੇ ਥੱਲੇ ਆ ਜਾਂਦਾ।
ਹਾਂਜੀ। ਹੂੰ।
ਚਲੋ ਠੀਕ ਹੈ। ਅਤੇ ਆਪਣੇ ਤੁਸੀਂ ਇਕੱਲੇ ਹੀ ਹੋ ਕਿ ਇਹ ਇਹ ਵੀ ਨਾਲ ਚੁਗਾਠਾਂ ਬਣਾਉਂਦਾ?
ਹਾਂ, ਇਹ ਵੀ ਆਪਣਾ ਛੋਟਾ ਭਰਾ ਜੀ, ਇੱਕ ਮੁੰਡਾ ਹੋਰ ਆ ਮੇਰੇ ਚਾਚਾ ਜੀ ਦਾ, ਉਹ ਮੇਰਾ ਪਾਰਟਨਰ ਆ।
ਠੀਕ ਹੈ ਜੀ, ਠੀਕ। ਠੀਕ ਹੈ ਜੀ। ਉਹ ਕਾਹਦਾ ਕੰਮ ਕਰਦਾ ਵੀ?
ਤੇ ਆ ਬਾਕੀ ਅੱਜ ਦੋ ਮੁੰਡੇ ਆਏ ਨਹੀਂ ਹੋਏ ਕੰਮ ਤੇ, ਉਹ ਛੁੱਟੀ ਤੇ ਆ।
ਠੀਕ ਹੈ ਜੀ। ਅਤੇ ਫਿਰ ਇਹ
ਮੰਨ ਲਓ ਪੰਜ ਕੁ ਬੰਦੇ ਆਪਾਂ ਹੈਗੇ ਆ ਜੀ ਆਪਣੇ ਵਰਕਰ।
ਖਰਾਦ ਦਾ ਕੰਮ ਤੁਸੀਂ ਕਰਦੇ ਹੋ ਕਿ?
ਹਾਂ, ਖਰਾਦ ਦਾ ਕੰਮ ਜੀ ਮੇਰੇ ਚਾਚੇ ਦਾ ਮੁੰਡਾ ਜੀ, ਜਿਹੜਾ ਪਾਰਟਨਰ ਆ, ਉਹ ਕਰਦਾ, ਉਹ ਮਕੈਨੀਕਲ ਦਾ।
ਠੀਕ ਹੈ, ਠੀਕ ਹੈ, ਠੀਕ ਹੈ। ਉਹ ਬਣੇ ਸੀ ਰਾਜਵਿੰਦਰ।
ਹਾਂ, ਆਪਣਾ ਕੰਮ ਸਪੈਸ਼ਲ ਚੁਗਾਠਾਂ ਦਾ ਹੀ ਹੈ ਜੀ, ਸਟੀਲ ਦਾ ਤੇ ਚੁਗਾਠਾਂ ਦਾ ਕੰਮ ਤੇ ਗਰਿੱਲਾਂ ਦਾ ਹੋ ਗਿਆ ਉਹ ਚੀਜ਼।
ਹਾਂ, ਠੀਕ ਹੈ ਜੀ, ਠੀਕ ਹੈ। ਠੀਕ ਹੈ ਜੀ। ਅਤੇ ਤੁਹਾਡਾ ਕੋਈ ਨੰਬਰ ਸ਼ਾਇਦ ਉਹ ਲਿਖਿਆ ਸੀ, ਚਲੋ ਉਹ ਆ ਜੂਗਾ, ਬਾਕੀ ਮੈਂ ਵੀਡੀਓ 'ਚ ਮੈਂਸ਼ਨ ਵੀ ਕਰ ਦੂੰਗਾ। ਹਾਂਜੀ, ਇਹ ਸੁਖਵਿੰਦਰ ਸਿੰਘ ਹੈ, ਇਲੈਕਟ੍ਰੀਸ਼ਨ ਨੇ, ਅਤੇ ਇਹ ਹੁਣ ਟਰੈਕਟਰ ਦੀਆਂ ਲਾਈਟਾਂ ਠੀਕ ਕਰ ਰਹੇ ਨੇ। ਬਾਈ ਆਏ ਸੀ ਟਰੈਕਟਰ ਵਾਲੇ।
ਹਾਂਜੀ, ਤੁਹਾਨੂੰ ਲੈ ਚੱਲਦੇ ਆ। ਇਹ ਨੇ ਸੁਖਵਿੰਦਰ ਸਿੰਘ। ਕੀ ਹਾਲ ਹੈ ਵੀਰੇ?
ਹਾਂਜੀ, ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਬਾਈ ਜੀ ਆਏ ਸੀ ਤੇ ਕੀ ਕਰ ਰਹੇ ਆ ਆਪਾਂ?
ਹਾਂਜੀ, ਰਾਜਸਥਾਨ ਤੋਂ ਆਏ ਸੀ ਜੀ। ਇਹਨਾਂ ਦਾ ਆਪਣਾ ਛਿਲਕਿਆਂ ਦਾਲਾਂ ਦਾ ਕੰਮ ਆ ਤੇ ਆਪਾਂ ਇਹਦੀ ਵਾਇਰਿੰਗ 'ਚ ਦਿੱਕਤ ਸੀ, ਉਹ ਕਰ ਰਹੇ ਹਾਂ।
ਠੀਕ ਹੈ ਜੀ, ਠੀਕ।
ਨਹੀਂ, ਸਹੀ ਆ, ਬਸ ਢਿੱਲੀ ਅੱਗੇ ਸਹੀ ਆ। ਹਾਂ ਹਾਂ, ਮੈਂ ਗੇੜਾ ਲੈ ਜਾਂਦਾ ਤਾਂ ਕਿਹੜਾ ਦਾ ਅੱਗੇ ਮੈਂ।
ਇਹਦੇ ਬਾਅਦ ਇੱਥੇ ਨਾ ਵੀ ਉਹ ਲਾ, ਮੰਨ ਲਾ ਵੀ ਨਾ ਵੀ ਪੱਤੀ ਪੱਤੀਆਂ ਲਾ ਦੇ ਦੋ ਤੇ ਚਾਹੇ ਗਿੱਲੀ ਹੋ ਜਾਵੇ, ਦੋ ਪੱਤੀਆਂ ਲਾ ਦੇ ਵਧੀਆ। ਤੇ ਉਹ ਲਾ ਦੇ ਪਿੰਨ ਪੈਂਦੀ ਕਰ ਦਿਆਂਗੇ ਮੋਟੀ। ਝਾੜਦਾ ਫਿਰ ਵੀ ਇਹ।
ਮਾਰ ਲਾ। ਸਵਾ ਇੰਚ ਪੱਤੀ।